ਹਾਲੇਲੂਇਆ, ਹਾਲੇਲੂਇਆ। ਸਾਰਿਆਂ ਨੂੰ ਮੈਰੀ ਕ੍ਰਿਸਮਸ। ਅਤੇ ਇਸ ਕ੍ਰਿਸਮਸ ਦੇ ਦਿਨ ਦੀਆਂ ਜੋ ਵੀ ਅ, ਅੱਜ ਦਾ ਦਿਨ ਮਨਾਇਆ ਜਾ ਰਿਹਾ ਹੈ ਪੂਰੀ ਦੁਨੀਆ ਦੇ ਵਿੱਚ, ਤੇ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਤੇ ਅੱਜ ਅਸੀਂ ਆਏ ਹਾਂ ਜਲੰਧਰ ਫੇਸ ਵਨ ਦੀ ਚਰਚ ਦੇ ਵਿੱਚ, ਜੋ ਕਿ ਕ੍ਰਾਈਸਟ ਚਰਚ ਹੈ, ਜਿੱਥੇ ਅਸੀਂ ਰੈਗੂਲਰ ਹੀ ਸੰਡੇ ਚਰਚ ਵਿੱਚ ਆਉਂਦੇ ਹਾਂ। ਤੇ ਇਸ ਚਰਚ ਦੇ ਵਿੱਚ ਜੋ ਵੀ ਕ੍ਰਿਸਮਸ ਨੂੰ ਮਨਾਉਣ ਦੀਆਂ ਤਿਆਰੀਆਂ ਕੀਤੀਆਂ ਗਈਆਂ ਹਨ, ਉਹ ਅਸੀਂ ਅੱਜ ਤੁਹਾਨੂੰ ਲਾਈਵ ਹੋ ਕੇ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਕ੍ਰਿਸਮਸ ਦਾ ਪ੍ਰੋਗਰਾਮ ਮਨਾਇਆ ਜਾ ਰਿਹਾ ਹੈ ਤੇ ਕਿੰਨੇ ਵਧੀਆ ਤਰੀਕੇ ਨਾਲ ਇਸ ਚਰਚ ਦੇ ਵਿੱਚ ਪ੍ਰੋਗਰਾਮ ਦਾ ਇੰਤਜ਼ਾਮ ਕੀਤਾ ਗਿਆ ਹੈ, ਕਿੰਨਾ ਵਧੀਆ ਡੈਕੋਰੇਟ ਕੀਤਾ ਗਿਆ ਹੈ ਚਰਚ ਨੂੰ, ਗਲੀ ਮੁਹੱਲੇ ਨੂੰ, ਆਸ-ਪਾਸ ਦੇ ਏਰੀਆ ਨੂੰ ਕਿੰਨਾ ਹੀ ਵਧੀਆ ਸਜਾਇਆ ਗਿਆ ਹੈ। ਤੇ ਅਸੀਂ ਦੇਖਾਂਗੇ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਤੁਹਾਨੂੰ ਵੱਧ ਤੋਂ ਵੱਧ ਚਰਚ ਦਾ ਅਤੇ ਆਸ-ਪਾਸ ਦਾ ਏਰੀਆ ਕਵਰ ਕੀਤਾ ਜਾਵੇ। ਹਾਲੇਲੂਇਆ। ਚਰਚ ਦੀ ਚਰਚ ਦੀ ਐਂਟਰੀ ਗੇਟ ਤੇ ਇੱਥੇ ਸਿਕਿਉਰਿਟੀ ਗਾਰਡ, ਪੁਲਿਸ ਵਾਲੇ ਬਿਠਾਏ ਗਏ ਹਨ ਤੇ ਇਹ ਹਨ ਲਾਈਟ ਦਾ ਪ੍ਰਬੰਧ ਕੀਤਾ ਗਿਆ ਬਹੁਤ ਹੀ ਵਧੀਆ ਤਰੀਕੇ ਨਾਲ। ਤੇ ਦੇਖੋ ਕਿੰਨਾ ਸੋਹਣਾ ਦੇਖਣ ਨੂੰ ਮਿਲ ਰਿਹਾ ਹੈ। ਇਹ ਐਂਟਰੀ ਗੇਟ ਹੈ, ਅੰਦਰ ਆਉਣ ਜਾਣ ਦੇ ਲਈ ਬਹੁਤ ਹੀ ਵਧੀਆ ਅ, ਪ- ਖਾਸ ਤੇ ਵਧੀਆ ਪ੍ਰਬੰਧ ਕੀਤਾ ਗਿਆ ਹੈ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਸ ਨੂੰ ਡੈਕੋਰੇਟ ਕੀਤਾ ਗਿਆ ਹੈ। ਤੇ ਇਹ ਹੈ ਚਰਚ ਦਾ ਅੰਦਰ ਦਾ ਏਰੀਆ, ਜਿੱਥੇ ਅਸੀਂ ਅ, ਆਰਾਧਨਾ ਪ੍ਰਾਰਥਨਾ ਕਰਦੇ ਹਾਂ ਤੇ ਇਸ ਜਗ੍ਹਾ ਤੇ ਪਰਮੇਸ਼ਵਰ ਦੇ ਨਾਮ ਦੀ ਆਰਾਧਨਾ ਮਹਿਮਾ ਕੀਤੀ ਜਾਂਦੀ ਹੈ। ਚਰਚ ਦੇ ਅੰਦਰ ਦਾ ਏਰੀਆ ਹੈ। ਤੇ ਉਸ ਤੋਂ ਬਾਅਦ ਆ ਗਿਆ ਚਰਚ ਦੀ ਡੈਕੋਰੇਸ਼ਨ ਦਾ ਜੋ ਵੀ ਖਾਸ ਪ੍ਰਬੰਧ ਕੀਤਾ ਗਿਆ ਹੈ। ਹਾਲੇਲੂਇਆ। ਤੇ ਦੇਖਦੇ ਹਾਂ ਹੋਰ ਅੱਗੇ ਪ੍ਰਭੂ ਦੇ ਭਵਨ ਦੇ ਵਿੱਚ ਕਿਸ ਕਿਸ ਤਰ੍ਹਾਂ ਤਿਆਰੀਆਂ ਕੀਤੀਆਂ ਗਈਆਂ ਹਨ। ਤੇ ਸਲੀਬ ਵੀ ਬਹੁਤ ਵਧੀਆ ਤਰੀਕੇ ਨਾਲ ਸਜਾਈ ਗਈ ਹੈ ਇਸ ਜਗ੍ਹਾ ਤੇ। ਹਾਲੇਲੂਇਆ। ਚਰਚ ਦੇ ਵਿੱਚ ਲਾਈਟ ਦਾ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਗਿਆ, ਲਾਈਟ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸਜਾਇਆ ਗਿਆ ਹੈ। ਤੇ ਇਸ ਜਗ੍ਹਾ ਤੇ ਇੱਕ ਅ, ਜਗ੍ਹਾ ਬਣਾਈ ਗਈ ਜਿੱਥੇ ਯੀਸ਼ੂ ਮਸੀਹ ਦਾ ਜਨਮ ਹੋਇਆ ਸੀ, ਉਸ ਤਰ੍ਹਾਂ ਦੀ ਜਗ੍ਹਾ ਵੀ ਤਿਆਰ ਕੀਤੀ ਗਈ ਤੇ ਉਹ ਵੀ ਅਸੀਂ ਦੇਖਾਂਗੇ। ਕਿੰਨੀ ਸੋਹਣੀ ਤੇ ਦੇਖਣ ਨੂੰ ਵਧੀਆ ਲੱਗਦੀ ਹੈ ਜਗ੍ਹਾ। ਤੇ ਇਹ ਜਗ੍ਹਾ ਬਣਾਈ ਗਈ ਹੈ ਜਿੱਥੇ ਮੇਰਾ ਲੜਕਾ ਰਿਹਾਨ ਖੜਾ ਹੈ ਤੇ ਇੱਕ ਛੋਟੇ ਜਿਹੇ ਬੇਬੀ ਨੂੰ ਰੱਖ ਕੇ ਇਸ ਜਗ੍ਹਾ ਨੂੰ ਪ੍ਰਦਰਸ਼ਨ ਕੀਤਾ ਗਿਆ ਕਿ ਯੀਸ਼ੂ ਮਸੀਹ ਦਾ ਜਨਮ ਇਸ ਤਰ੍ਹਾਂ ਖੁਰਲੀ ਦੇ ਵਿੱਚ ਇੱਕ ਝੌਂਪੜੀ ਦੀ ਤਰ੍ਹਾਂ ਬਣਾਈ ਗਈ ਜਗ੍ਹਾ, ਇਸ ਜਗ੍ਹਾ 'ਤੇ ਯੀਸ਼ੂ ਮਸੀਹ ਦਾ ਜਨਮ ਇਸ ਤਰੀਕੇ ਨਾਲ ਹੋਇਆ ਸੀ ਤੇ ਇਸ ਤਰ੍ਹਾਂ ਇਸ ਝਲਕ ਨੂੰ ਦਿਖਾਇਆ ਗਿਆ ਹੈ। ਤੇ ਕੁਝ ਬੱਚੇ ਆ ਕੇ ਫੋਟੋ ਵੀ ਕਰ ਰਹੇ ਹਨ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਸ ਜਗ੍ਹਾ ਤੇ ਚਰਚ ਨੂੰ ਸਜਾਇਆ ਗਿਆ ਹੈ। ਦੇਖੋ ਇੱਕ ਛੋਟਾ ਜਿਹਾ ਬੇਬੀ ਰੱਖਿਆ ਗਿਆ ਵਿੱਚ ਕਿ ਇਸ ਤਰ੍ਹਾਂ ਯੀਸ਼ੂ ਮਸੀਹ ਦਾ ਜੋ ਜਨਮ ਬਹੁਤ ਹੀ ਨੀਵੀਂ ਤੇ ਇੱਕ ਆਪਣੇ ਆਪ ਨੂੰ ਨੀਵਾਂ ਕਰਕੇ ਇੱਕ ਛੋਟੀ ਜਗ੍ਹਾ ਦੇ ਵਿੱਚ ਉਸਨੇ ਜਗ੍ਹਾ ਜਨਮ ਲਿਆ। ਤੇ ਇਸ ਨੂੰ ਜਿਸ ਨੂੰ ਚਰਚ ਦੇ ਅ, ਬਾਈਬਲ 'ਚ ਦੇਖਦੇ ਹਾਂ ਕਿ ਖੁਰਲੀ ਦੇ ਵਿੱਚ ਉਸਨੇ ਜਨਮ ਲਿਆ, ਖੁਰਲੀ 'ਚ ਉਸ ਨੂੰ ਰੱਖਿਆ ਗਿਆ ਸੀ। ਅ, ਤੇ ਦੇਖੋ ਉਸ 'ਤੇ ਪੇੜ ਭੇਡਾਂ ਤੇ ਬੱਕਰੀਆਂ ਦਾ ਜੋ ਗਊਸ਼ਾਲਾ ਕਿਹਾ ਜਾਂਦਾ ਹੈ, ਉਸ ਏਰੀਏ ਦੇ ਵਿੱਚ ਉਸਨੇ ਜਨਮ ਲਿਆ। ਤੇ ਚਰਚ ਦਾ ਬਾਹਰ ਦਾ ਏਰੀਆ ਹੈ।
ਤੇ ਜਦੋਂ ਅਸੀਂ ਬਾਹਰ ਆਊਟਸਾਈਡ ਗਲੀ ਤੇ ਜਾਂਦੇ ਹਾਂ ਤਾਂ ਇਸ ਤਰ੍ਹਾਂ ਇਸ ਦੀ ਡੈਕੋਰੇਸ਼ਨ ਕੀਤੀ ਗਈ ਹੈ। ਲਾਈਟ ਦਾ ਬਹੁਤ ਵਧੀਆ ਖਾਸ ਪ੍ਰਬੰਧ ਕੀਤਾ ਗਿਆ ਹੈ। ਕ੍ਰਾਈਸਟ ਚਰਚ ਦੇ ਵਿੱਚ ਇਹ ਚਰਚ ਦੇ ਲਈ ਕੁਝ ਬੈਨਰ ਲਗਾਏ ਗਏ ਹਨ, ਬੋਰਡ ਲਗਾਏ ਗਏ ਹਨ ਕਿ ਇਸ ਜਗ੍ਹਾ ਨੂੰ ਚਰਚ ਦਾ ਜੋ ਲੋਕੇਸ਼ਨ ਹੈ ਤੇ ਲਾਈਟ ਦਾ ਖਾਸ ਪ੍ਰਬੰਧ, ਲਾਈਟਾਂ ਬਹੁਤ ਹੀ ਵਧੀਆ ਗਲੀ ਮੁਹੱਲੇ ਦੇ ਵਿੱਚ ਸਜਾਈਆਂ ਗਈਆਂ ਹਨ। ਤੇ ਹੁਣ ਅਸੀਂ ਆ ਗਏ ਗਲੀ ਦੇ ਵਿੱਚ ਤੇ ਇਹ ਦੇਖੋ ਕਿੰਨੀ ਵਧੀਆ ਤਰੀਕੇ ਦੇ ਨਾਲ ਗਲੀ ਦੇ ਵਿੱਚ ਪੂਰੇ ਰੋਡ ਦੇ ਵਿੱਚ ਇੱਕ ਬ੍ਰਿਜ ਦੀ ਤਰ੍ਹਾਂ ਜੋ ਕਿ ਲਾਈਟਾਂ ਦਾ ਖਾਸ ਪ੍ਰਬੰਧ ਕੀਤਾ ਗਿਆ ਹੈ। ਪੂਰੀ ਸੜਕ ਨੂੰ ਕਵਰ ਕੀਤਾ ਗਿਆ ਹੈ ਤੇ ਇਸ ਦੇ ਵਿੱਚ ਇੱਦਾਂ ਲੱਗਦਾ ਹੈ ਕਿ ਅਸੀਂ ਕਿਸੇ ਬਾਹਰੀ ਏਰੀਏ ਦੇ ਵਿੱਚ ਘੁੰਮ ਰਹੇ ਹਾਂ, ਬਟ ਇਹ ਜਲੰਧਰ ਸ਼ਹਿਰ ਦਾ ਏਰੀਆ ਹੈ। ਜਲੰਧਰ ਦੀ ਚਰਚ ਦੇ ਵਿੱਚ ਚਰਚ ਦੇ ਦੁਆਰਾ ਇਹ ਸੜਕ ਨੂੰ ਸਜਾਇਆ ਗਿਆ ਹੈ ਕਿ ਇਸ ਜਗ੍ਹਾ ਤੇ ਲੋਕ ਲੋਕ ਇਹ ਜਾਣ ਸਕਣ ਕਿ ਅੱਜ ਯੀਸ਼ੂ ਮਸੀਹ ਦੇ ਜਨਮ ਦਿਨ ਮਨਾਇਆ ਜਾ ਰਿਹਾ ਹੈ। ਹਾਲੇਲੂਇਆ। ਤਾਂ ਇਸ ਜਗ੍ਹਾ ਇਸ ਇਸ ਲਾਈਟ ਲਗਾਉਣ ਦਾ ਇਹੀ ਮਕਸਦ ਹੈ ਕਿ ਲੋਕ ਜਾਣ ਸਕਣ ਕਿ ਅੱਜ ਯੀਸ਼ੂ ਮਸੀਹ ਦਾ ਜਨਮ ਮਨਾਇਆ ਜਾ ਰਿਹਾ ਹੈ। ਇਸ ਤਰ੍ਹਾਂ ਅਣ ਅਣਜਾਣ ਲੋਕ ਵੀ ਅੱਜ ਦੇ ਦਿਨ ਨੂੰ ਜਾਣ ਸਕਦੇ ਹਨ ਕਿ ਇਹ ਲਾਈਟਾਂ ਕਿਉਂ ਲਗਾਈਆਂ ਗਈਆਂ ਹਨ, ਇਹ ਸੜਕ ਨੂੰ ਪੂਰੀ ਤਰੀਕੇ ਨਾਲ ਕਿਉਂ ਸਜਾਇਆ ਗਿਆ ਹੈ। ਤਾਂ ਜਾਣੇ ਅਣਜਾਣੇ ਦੇ ਵਿੱਚ ਲੋਕ ਯੀਸ਼ੂ ਮਸੀਹ ਨੂੰ ਜਾਣਨ ਲੱਗ ਜਾਂਦੇ ਹਨ। ਚਾਹੇ ਉਹਨਾਂ ਨੇ ਵਚਨ ਨੂੰ ਸੁਣਿਆ ਜਾਂ ਨਹੀਂ ਸੁਣਿਆ, ਪਰ ਯੀਸ਼ੂ ਮਸੀਹ ਬਾਰੇ ਜ਼ਰੂਰ ਜਾਣਦੇ ਹਨ ਕਿ ਯੀਸ਼ੂ ਮਸੀਹ ਧਰਤੀ 'ਤੇ ਆਇਆ। ਤਾਂ ਇਸ ਤਰ੍ਹਾਂ ਪ੍ਰਭੂ ਦੇ ਵਚਨ ਨੂੰ ਸ਼ੇਅਰ ਕੀਤਾ ਜਾਂਦਾ ਹੈ। ਤੇ ਦੇਖੋ ਲਾਈਟਾਂ ਕਿੰਨੀ ਹੀ ਵਧੀਆ ਤਰੀਕੇ ਦੇ ਨਾਲ ਸਜਾਈਆਂ ਗਈਆਂ ਹਨ ਅੰਦਰ। ਇਹ ਨਹੀਂ ਕਿ ਸੜਕ ਨੂੰ ਬੰਦ ਕੀਤਾ ਗਿਆ ਹੋਵੇ, ਪਰ ਸੜਕ ਦੇ ਅੰਦਰ ਸੜਕ ਦੇ ਉੱਪਰ ਆਉਣ ਜਾਣ ਦੇ ਲਈ ਰਸਤਾ ਉਸੇ ਤਰ੍ਹਾਂ ਓਪਨ ਹੈ, ਪਰ ਉਹ ਸੜਕ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸਜਾਇਆ ਗਿਆ ਹੈ। ਪੂਰੇ ਪੂਰਾ ਏਰੀਆ ਕਵਰ ਕੀਤਾ ਗਿਆ ਆਸ-ਪਾਸ ਦੇ ਚਰਚ ਦਾ। ਕਿੰਨੀ ਹੀ ਲੰਬੀ ਸੜਕ ਨੂੰ ਸਜਾਇਆ ਗਿਆ ਹੈ ਤੇ ਲੁੱਕਸ ਲਾਈਕ ਏ ਬ੍ਰਿਜ, ਇੱਕ ਬ੍ਰਿਜ ਦੀ ਤਰ੍ਹਾਂ ਦਿਖਾਈ ਦੇ ਰਿਹਾ ਹੈ। ਤੇ ਇੱਦਾਂ ਲੱਗਦਾ ਹੈ ਕਿ ਅਸੀਂ ਕਿਤੇ ਬਾਹਰਲੀ ਕੰਟਰੀ ਵਿੱਚ ਘੁੰਮ ਰਹੇ ਹਾਂ, ਬਟ ਇਹ ਜਲੰਧਰ ਸ਼ਹਿਰ ਹੈ। ਫੇਸ ਵਨ ਦੇ ਵਿੱਚ ਜੋ ਚਰਚ ਹੈ, ਕ੍ਰਾਈਸਟ ਚਰਚ, ਚਰਚ ਦੀ ਕਲੀਸਿਆ ਦੇ ਦੁਆਰਾ ਇਸ ਦਾ ਖਾਸ ਪ੍ਰਬੰਧ ਕੀਤਾ ਗਿਆ ਹੈ। ਕਲੀਸਿਆ ਨੇ ਬਹੁਤ ਹੀ ਵਧੀਆ ਯੋਗਦਾਨ ਪਾ ਕੇ ਇਸ ਚਰਚ ਨੂੰ ਸਜਾਇਆ ਹੈ ਤੇ ਕ੍ਰਿਸਮਸ ਦੇ ਦਿਨ ਨੂੰ ਬਹੁਤ ਹੀ ਧੂਮ-ਧਾਮ ਨਾਲ ਇਸ ਜਗ੍ਹਾ 'ਤੇ ਮਨਾਇਆ ਜਾਂਦਾ ਹੈ। ਹਰ ਸਾਲ ਦੀ ਤਰ੍ਹਾਂ ਇਸ ਜਗ੍ਹਾ 'ਤੇ ਇਸੇ ਤਰ੍ਹਾਂ ਲਾਈਟ ਦਾ ਖਾਸ ਪ੍ਰਬੰਧ ਕੀਤਾ ਜਾਂਦਾ ਹੈ। ਕੁਛ ਇਸ ਜਗ੍ਹਾ 'ਤੇ ਦੇਖੋ, ਇੱਕ ਕਨਕ ਜਵੈਲਰੀ ਵਾਲਿਆਂ ਨੇ ਮੈਰੀ ਕ੍ਰਿਸਮਸ ਦਾ ਬੋਰਡ ਲਗਾਇਆ ਹੈ, ਜਿਸ ਦੇ ਉੱਤੇ ਉਹਨਾਂ ਨੇ ਆਪਣੀ ਐਡ ਵੀ ਲਗਾਈ ਹੈ ਤੇ ਮੈਰੀ ਕ੍ਰਿਸਮਸ ਦਾ ਸੁਨੇਹਾ ਵੀ ਦਿੱਤਾ ਲੋਕਾਂ ਨੂੰ। ਇਸ ਜਗ੍ਹਾ 'ਤੇ ਦੇਖੋ ਹੋਰ ਅੰਦਰ ਤੱਕ ਲਾਈਟਾਂ ਦਾ ਖਾਸ ਪ੍ਰਬੰਧ ਕੀਤਾ ਗਿਆ ਹੈ।
ਤੇ ਲਾਈਟ ਦੇ ਵੱਲੋਂ ਦੇਖਿਆ ਜਾਵੇ ਤਾਂ ਬਹੁਤ ਹੀ ਵਧੀਆ ਤਰੀਕੇ ਨਾਲ ਡੈਕੋਰੇਟ ਕੀਤਾ ਗਿਆ ਹੈ। ਆਸ-ਪਾਸ ਦੀ ਗਲੀ ਮੁਹੱਲੇ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸਜਾਇਆ ਗਿਆ ਹੈ। ਇਸ ਤਰ੍ਹਾਂ ਲੋਕ ਜਾਣਦੇ ਹਨ ਕਿ ਅੱਜ ਯੀਸ਼ੂ ਮਸੀਹ ਦਾ ਜਨਮ ਹੈ। ਚਾਹੇ ਪੱਚੀ ਤਰੀਕ ਨੂੰ ਆਪਾਂ ਨਹੀਂ ਮੰਨਦੇ ਕਿ ਯੀਸ਼ੂ ਮਸੀਹ ਦਾ ਜਨਮ ਹੈ, ਪਰ ਆਨ ਜਾਣ ਲੋਕ ਇਸ ਤਰ੍ਹਾਂ ਜਾਣ ਜਾਂਦੇ ਹਨ, ਇਹ ਵਿਸ਼ਵਾਸੀ ਇਸ ਤਰ੍ਹਾਂ ਜਾਣਦੇ ਹਨ ਕਿ ਅੱਜ ਯੀਸ਼ੂ ਮਸੀਹ ਦਾ ਜਨਮ ਹੈ। ਉਹ ਬਾਈਬਲ ਦੇ ਵਚਨ ਨੂੰ ਜਾਣਨ ਦੀ ਥੋੜ੍ਹੀ ਉਹਨਾਂ ਦੇ ਅੰਦਰ ਵਚਨ ਪਹੁੰਚਦਾ ਹੈ ਕਿ ਅੱਜ ਯੀਸ਼ੂ ਮਸੀਹ ਦਾ ਜਨਮ ਹੋਇਆ ਹੈ। ਤਾਂ ਉਹ ਜਦੋਂ ਅਸੀਂ ਵਚਨ ਨੂੰ ਸ਼ੇਅਰ ਕਰਦੇ ਹਾਂ, ਕੁਝ ਬੁੱਕਸ ਸ਼ੇਅਰ ਕਰਦੇ ਹਾਂ, ਗਿਫਟ ਸ਼ੇਅਰ ਕਰਦੇ ਹਾਂ, ਤਾਂ ਬਲੀਵਰਸ ਅਨਬਲੀਵਰਸ ਤੱਕ, ਸਾਰਿਆਂ ਤੱਕ ਉਹ ਸੁਨੇਹਾ ਪਹੁੰਚਦਾ ਹੈ ਕਿ ਯੀਸ਼ੂ ਮਸੀਹ ਦਾ ਧਰਤੀ 'ਤੇ ਆਉਣਾ ਇੱਕ ਬਹੁਤ ਵੱਡੀ ਪਰਮੇਸ਼ਵਰ ਦੇ ਦੁਆਰਾ ਜੋ ਪਲੈਨਿੰਗ ਸੀ ਕਿ ਉਹ ਧਰਤੀ 'ਤੇ ਆਵੇਗਾ ਅਤੇ ਸੰਸਾਰ ਦੇ ਲੋਕਾਂ ਦੇ ਪਾਪਾਂ ਤੋਂ ਮਾਫੀ ਦੇਵੇਗਾ ਅਤੇ ਉਹ ਉਧਾਰ ਕਰਤਾ ਅਤੇ ਮੁਕਤੀਦਾਤਾ ਬਣੇਗਾ। ਉਸੇ ਤਰ੍ਹਾਂ ਆਇਆ ਅਤੇ ਪੂਰੀ ਦੁਨੀਆ ਦੇ ਵਿੱਚ ਉਸਨੇ ਆਪਣੇ ਆਪ ਨੂੰ ਨੀਵਾਂ ਕਰਕੇ ਰੱਖਿਆ ਅਤੇ ਸਾਰੀ ਦੁਨੀਆ ਦੇ ਵਿੱਚ ਅੱਜ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਹੋ ਰਹੀ ਹੈ। ਚਰਚ ਦੇ ਵਿੱਚ, ਗਲੀ ਮੁਹੱਲੇ ਦੇ ਵਿੱਚ, ਹਰ ਇੱਕ ਜਗ੍ਹਾ 'ਤੇ ਪਰਮੇਸ਼ਵਰ ਦੇ ਨਾਮ ਦੀ ਜੈ ਜੈਕਾਰ ਹੋ ਰਹੀ ਹੈ। ਅਤੇ ਅਸੀਂ ਤੁਹਾਨੂੰ ਜਲੰਧਰ ਦੀ ਕੁਝ ਝਲਕ ਦਿਖਾ ਰਹੇ ਹਾਂ। ਇਹ ਹੈ ਜਲੰਧਰ ਫੇਸ ਵਨ ਏਰੀਏ ਦੇ ਵਿੱਚ ਜੋ ਚਰਚ ਹੈ, ਉਸ ਜਗ੍ਹਾ 'ਤੇ ਜੋ ਵੀ ਲਾਈਟ ਦਾ ਖਾਸ ਪ੍ਰਬੰਧ ਕੀਤਾ ਗਿਆ ਹੈ। ਤਾਂ ਅਸੀਂ ਇਸ ਜਗ੍ਹਾ 'ਤੇ ਜੋ ਚਰਚ ਦਾ ਪ੍ਰੋਗਰਾਮ ਕੀਤਾ ਗਿਆ ਹੈ ਨਾਈਟ, ਬਹੁਤ ਹੀ ਵਧੀਆ ਤਰੀਕੇ ਨਾਲ ਹੋਇਆ ਹੈ। ਅਤੇ ਅਸੀਂ ਵੀਡੀਓ ਬਣਾਉਣ 'ਚ ਲੇਟ ਹੋ ਗਏ ਹਾਂ ਅਤੇ ਅਸੀਂ ਬਾਅਦ 'ਚ ਅਪਡੇਟ ਕਰ ਰਹੇ ਹਾਂ। ਅਤੇ ਅਸੀਂ ਇਹੀ ਸੁਨੇਹਾ ਦੇ ਰਹੇ ਹਾਂ ਕਿ ਜਿਸ ਤਰ੍ਹਾਂ ਇਸ ਜਗ੍ਹਾ 'ਤੇ ਪਰਮੇਸ਼ਵਰ ਦੇ ਦਿਨ ਨੂੰ ਸੈਲੀਬ੍ਰੇਟ ਕੀਤਾ ਗਿਆ, ਪੂਰੀ ਦੁਨੀਆ ਦੇ ਵਿੱਚ ਪੂਰੀ ਸ਼ਾਂਤਮਈ ਤਰੀਕੇ ਦੇ ਨਾਲ ਵਚਨ ਨੂੰ ਸ਼ੇਅਰ ਕੀਤਾ ਗਿਆ, ਵਚ ਪਰਮੇਸ਼ਵਰ ਦੇ ਦਿਨ ਨੂੰ ਮਨਾਇਆ ਗਿਆ, ਕ੍ਰਿਸਮਸ ਦੇ ਦਿਨ ਨੂੰ ਮਨਾਇਆ ਗਿਆ। ਕਿਸੇ ਤਰ੍ਹਾਂ ਦਾ ਕੋਈ ਹੰਗਾਮਾ ਨਹੀਂ, ਕੋਈ ਸ਼ੋਰ ਸ਼ਰਾਬਾ ਨਹੀਂ, ਬਹੁਤ ਹੀ ਸ਼ਾਂਤਮਈ ਪਿਆਰ ਅਤੇ ਮੁਹੱਬਤ ਦਾ ਸੁਨੇਹਾ ਇੱਕ ਦੂਜਿਆਂ ਤੱਕ ਸ਼ੇਅਰ ਕੀਤਾ ਹੈ ਅਤੇ ਅਤੇ ਇਸ ਦਿਨ ਨੂੰ ਵਧੀਆ ਤਰੀਕੇ ਨਾਲ ਮਨਾਇਆ ਗਿਆ ਅਤੇ ਲੋਕਾਂ ਨੇ ਬਹੁਤ ਹੀ ਇੰਜੋਏ ਕੀਤਾ ਹੈ, ਵਿਸ਼ਵਾਸੀਆਂ ਅਤੇ ਅਵਿਸ਼ਵਾਸੀਆਂ ਨੇ ਇਸ ਰਾਤ ਦੇ ਵਿੱਚ। ਅਤੇ ਪ੍ਰਭੂ ਸਾਰਿਆਂ ਨੂੰ ਆਸ਼ੀਸ਼ ਦੇਵੇ। ਇਹ ਹੈ ਚਰਚ ਦਾ, ਇੱਕ ਵਾਰ ਫਿਰ ਤੁਹਾਨੂੰ ਵਾਪਸ ਲੈ ਕੇ ਆਇਆ ਚਰਚ ਦਾ ਅੰਦਰ ਦਾ ਏਰੀਆ, ਜੋ ਕਿ ਵਧੀਆ ਤਰੀਕੇ ਨਾਲ ਸਜਾਇਆ ਗਿਆ ਹੈ। ਸਾਰਿਆਂ ਨੂੰ ਜੈ ਮਸੀਹ ਦੀ, ਪ੍ਰਭੂ ਸਭ ਨੂੰ ਆਸ਼ੀਸ਼ ਦੇਵੇ। ਆਮੀਨ, ਹਾਲੇਲੂਇਆ।